ਅ, ਸਾਥੀਆਂ ਦਾ, ਪੱਤਰਕਾਰ ਵੀਰਾਂ ਦਾ ਅ, ਸ਼ੁਕਰੀਆ ਕਿ ਤੁਸੀਂ ਅ, ਆਮ ਆਦਮੀ ਪਾਰਟੀ ਦੀ ਪੀਸੀ ਨੂੰ ਕਵਰ ਕਰਨ ਲਈ ਆਏ ਹੋ। ਸੋ ਅੱਜ ਮੁੱਖ ਤੌਰ ਤੇ ਅ, ਜਿੱਥੇ ਲੁਧਿਆਣਾ ਵੈਸਟ ਦੀ ਚੋਣ ਦਾ ਦੰਗਲ ਭਖਿਆ ਹੋਇਆ, ਸੋ ਇਸ ਚੋਣ ਮੁਹਿੰਮ ਦੇ ਦੌਰਾਨ ਹਰ ਰੋਜ਼ ਹਰ ਸਿਆਸੀ ਪਾਰਟੀ ਵੱਲੋਂ ਆਪਣੀ ਆਪਣੀ ਸਮਝ ਤੇ ਆਪਣੀ ਆਪਣੀ ਅ, ਜਿਹੜੀ ਲੋੜ ਮੁਤਾਬਕ ਉਹ ਬਿਆਨਬਾਜ਼ੀ ਕੀਤੀ ਜਾਂਦੀ ਆ ਔਰ ਲੋਕਾਂ ਨੂੰ ਅਪੀਲ ਕੀਤੀ ਜਾਂਦੀ ਆ। ਸੋ ਸਾਰਾ ਪੰਜਾਬ ਜਿੱਥੇ ਅੱਜ ਅ, ਵੈਸਟ ਦੇ ਅ, ਚੋਣ ਜੰਗਲ ਨੂੰ ਚੋਣ ਦੰਗਲ ਨੂੰ ਦੇਖ ਰਿਹਾ, ਉੱਥੇ ਬਦਕਿਸਮਤੀ ਇਹ ਆ ਕਿ ਪਿਛਲੇ ਤਿੰਨ ਚਾਰ ਦਿਨਾਂ ਤੋਂ ਖਾਸ ਕਰਕੇ, ਵੈਸੇ ਤਾਂ ਜਦੋਂ ਦਾ ਇਹ ਚੋਣ ਮੁਹਿੰਮ ਭਖੀ ਆ ਉਦੋਂ ਤੋਂ ਲੈ ਕੇ, ਪਰ ਪਿਛਲੇ ਤਿੰਨ ਚਾਰ ਦਿਨਾਂ ਤੋਂ ਲਗਾਤਾਰ ਆਮ ਆਦਮੀ ਪਾਰਟੀ ਤੇ ਵਿਰੋਧੀ ਪਾਰਟੀਆਂ ਵੱਲੋਂ ਐਸੀ ਦੂਸ਼ਣਬਾਜ਼ੀ ਕੀਤੀ ਜਾ ਰਹੀ ਹੈ ਜਿਹੜੀ ਅ, ਰਾਜਨੀਤਿਕ ਸਦਾਚਾਰ ਦੇ ਤੌਰ ਤੇ ਵੀ ਮੈਂ ਸਮਝਦਾ ਵੀ ਬੜਾ ਨੀਵੇਂ ਦਰਜੇ ਦਾ ਮਤਲਬ ਜਿਹੜਾ ਪ੍ਰਚਾਰ ਉਹਨਾਂ ਵੱਲੋਂ ਕੀਤਾ ਜਾ ਰਿਹਾ। ਸਿਆਸਤ ਦੇ ਅੰਦਰ ਦੋ ਤਰ੍ਹਾਂ ਦੇ ਮੁੱਦੇ ਹਮੇਸ਼ਾ ਹੀ ਸਿਆਸੀ ਪਾਰਟੀਆਂ ਦੇ ਏਜੰਡੇ ਦੇ ਰੂਪ ਚ ਕੰਮ ਕਰਦੇ ਆ। ਇੱਕ ਹੁੰਦੇ ਆ ਜ਼ਰੂਰੀ ਮੁੱਦੇ, ਇੱਕ ਹੁੰਦੇ ਆ ਗੈਰ ਜ਼ਰੂਰੀ ਮੁੱਦੇ। ਸੋ ਅੱਜ ਪੰਜਾਬ ਦੀਆਂ ਵਿਰੋਧੀ ਪਾਰਟੀਆਂ ਅਸਲ ਮੁੱਦਿਆਂ ਤੋਂ ਲੋਕਾਂ ਦਾ ਧਿਆਨ ਭਟਕਾਉਣ ਦੇ ਲਈ ਜਿਹੜੇ ਗੈਰ ਜ਼ਰੂਰੀ ਮੁੱਦੇ ਆ, ਉਹ ਅ, ਵੱਖੋ ਵੱਖਰੇ ਢੰਗ ਦੇ ਨਾਲ ਵੱਖ-ਵੱਖ ਸਮਿਆਂ ਤੇ ਹਰ ਰੋਜ਼ ਉਹ ਉਹਨੂੰ ਉਜਾ- ਉਜਾਗਰ ਕਰਦੇ ਆ। ਸੋ ਮੈਂ ਸਮਝਦਾ ਕਿ ਅੱਜ ਜਿਹੜੀ ਲੁਧਿਆਣਾ ਵੈਸਟ ਦੀ ਬਾਈ ਇਲੈਕਸ਼ਨ ਹੋ ਰਹੀ ਆ, ਇਸ ਇਲੈਕਸ਼ਨ ਦੇ ਅੰਦਰ ਚਾਹੇ ਬੀਜੇਪੀ ਆ, ਚਾਹੇ ਅਕਾਲੀ ਦਲ ਆ, ਚਾਹੇ ਕਾਂਗਰਸ ਆ, ਬਾਰ-ਬਾਰ ਇਸ ਗੱਲ ਦਾ ਉਹ ਅ, ਅ, ਜ਼ਿਕਰ ਕਰਦੇ ਆ ਕਿ ਆਮ ਆਦਮੀ ਪਾਰਟੀ ਨੂੰ ਦਿੱਲੀ ਤੋਂ ਚਲਾਇਆ ਜਾ ਰਿਹਾ, ਦਿੱਲੀ ਦੇ ਲੋਕ ਆਮ ਆਦਮੀ ਪਾਰਟੀ ਨੂੰ ਚਲਾ ਰਹੇ ਆ। ਮੈਂ ਵੈਸੇ ਤਾਂ ਉਹਨਾਂ ਅ, ਵੀਰਾਂ ਨੂੰ, ਉਹਨਾਂ ਨੂੰ ਜ਼ਰੂਰ ਇਹ ਬੇਨਤੀ ਕਰਨੀ ਚਾਹੁੰਦਾ ਕਿ ਅ, ਜਿਹੜੀਆਂ ਨੈਸ਼ਨਲ ਪਾਰਟੀਆਂ ਨੇ ਜਿਹੜੀਆਂ ਨੈਸ਼ਨਲ ਪਾਰਟੀਆਂ ਉਹ ਹਮੇਸ਼ਾ ਕੇਂਦਰ ਤੋਂ ਚੱਲਦੀਆਂ ਨੇ। ਸੋ ਅ, ਉਹਨਾਂ ਨੂੰ ਇਸ ਕਿਸਮ ਦੇ ਜਿਹੜੇ ਅ, ਮੈਂ ਸਮਝਦਾ ਵੀ ਜਿਹਨੂੰ ਪੰਜਾਬ ਦੇ ਲੋਕ ਵੀ ਸਮਝਦੇ ਆ ਤੇ ਬੱਚਾ ਬੱਚਾ ਸਮਝਦਾ ਵੀ ਇਹ ਗੈਰ ਜ਼ਰੂਰੀ ਤੇ ਬੇਮਤਲਬ ਗੱਲਾਂ ਨੇ, ਉਹਨਾਂ ਗੱਲਾਂ ਦੀ ਬਜਾਏ ਜਿਹੜੇ ਅਸਲ ਮੁੱਦੇ ਆ ਪੰਜਾਬ ਦੇ, ਜਿਨ੍ਹਾਂ ਦੇ ਉੱਤੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਨਬਜ਼ ਫੜੀ ਆ, ਉਹਦੇ ਉੱਤੇ ਕੰਮ ਕਰਨਾ ਸ਼ੁਰੂ ਕੀਤਾ ਤੇ ਪੰਜਾਬ ਦੇ ਲੋਕਾਂ ਦੀ ਬਿਹਤਰੀ ਦੇ ਲਈ, ਪੰਜਾਬ ਦੇ ਲੋਕਾਂ ਦੇ ਜੀਵਨ ਪੱਧਰ ਨੂੰ ਉੱਚਾ ਚੱਕਣ ਦੇ ਲਈ ਜਿਹੜੇ ਆਰਥਿਕ ਫੈਸਲੇ ਪੰਜਾਬ ਦੇ ਅੰਦਰ ਮਾਨਯੋਗ ਮੁੱਖ ਮੰਤਰੀ ਜੀ ਨੇ ਕੀਤੇ ਆ, ਜਿਨ੍ਹਾਂ ਦਾ ਲੰਬੇ ਸਮੇਂ ਤੋਂ ਪੰਜਾਬ ਦੇ ਲੋਕ ਉਡੀਕ ਕਰ ਰਹੇ ਸਨ ਤੇ ਅਗਾਂਹ ਲੰਬੇ ਸਮੇਂ ਤੱਕ ਉਹਦਾ ਪੰਜਾਬ ਦੇ ਲੋਕਾਂ ਦੇ ਜੀਵਨ ਤੇ ਅਸਰ ਰਹਿਣਾ, ਅੱਜ ਉਹਨਾਂ ਮੁੱਦਿਆਂ ਤੋਂ ਮੁੱਖ ਮੋੜ ਕੇ ਇਹ ਜਿਹੜੇ ਆ ਗੈਰ ਜ਼ਰੂਰੀ ਮੁੱਦੇ ਉਭਾਰ ਕੇ ਇਹ ਸਾਬਤ ਨਹੀਂ ਕਰ ਸਕਦੇ ਕਿ ਤੁਹਾ- ਤੁਸੀਂ ਪੰਜਾਬ ਦੇ ਮਿੱਤਰ ਹੋ। ਤੁਸੀਂ ਪੰਜਾਬ ਦੇ ਨਾਲ ਲੰਬਾ ਸਮਾਂ, ਮੈਂ ਪਠਾਨਕੋਟ ਨਾਲ ਸੰਬੰਧਿਤ ਆ, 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 ਮੇਰੇ ਨਾਲ ਗਰਗ ਜੀ ਬੈਠੇ ਆ ਬਠਿੰਡੇ ਤੇ ਮੇਰੇ ਬਾਕੀ ਸਾਥੀ ਜਿਹੜੇ ਬੈਠੇ ਆ ਨਾਲ, ਪਿਛਲੇ ਸਮੇਂ ਦੇ ਦੌਰਾਨ ਪੱਚੀ ਤੀਹ ਸਾਲਾਂ ਤੋਂ ਪੰਜਾਬ ਦੇ ਅੰਦਰ ਸੱਤਾ ਤੇ ਅਕਾਲੀ, ਬੀਜੇਪੀ ਔਰ ਕਾਂਗਰਸ ਪਾਰਟੀ ਦੀਆਂ ਸਰਕਾਰਾਂ ਰਹੀਆਂ ਔਰ ਇਹਨਾਂ ਸਰਕਾਰਾਂ ਦੀ ਟੈਨਿਓਰ ਦੇ ਵਿੱਚ ਤਿੰਨ ਚੀਜ਼ਾਂ ਮੈਂ ਵਿਸ਼ੇਸ਼ ਤੌਰ ਤੇ ਕਹਿਣੀ ਚਾਹੁੰਦਾ। ਪੰਜਾਬ ਦੀ ਇੰਡਸਟਰੀ ਜਿਹੜੀ ਸ਼ਿਫਟ ਕੀਤੀ ਹੈ, ਉਹ ਇਹਨਾਂ ਸਰਕਾਰਾਂ ਦੀ ਟੈਨਿਓਰ 'ਚ ਪੰਜਾਬ ਤੋਂ ਬਾਹਰ ਇੰਡਸਟਰੀ ਗਈ ਹੈ। ਮੇਰੇ ਲਾਗੇ ਪਠਾਨਕੋਟ ਦੇ ਲਾਗੇ ਕਠੂਆ, ਬਹੁਤ ਵੱਡੀ ਮਾਤਰਾ ਦੇ ਵਿੱਚ ਜੇ ਕੇ ਦੇ ਵਿੱਚ ਇੰਡਸਟਰੀ ਚਲੀ ਗਈ। ਆ ਲਾਗੇ ਹਿਮਾਚਲ ਆ, ਚੰਡੀਗੜ੍ਹ ਦੇ ਬੱਦੀ, ਉੱਥੇ ਪੰਜਾਬ ਦੀ ਇੰਡਸਟਰੀ ਚਲੀ ਗਈ। ਇਸ ਗੱਲ ਦੀ ਰਾਖੀ ਨਹੀਂ ਕਰ ਸਕੇ ਆਪਣੀ ਟੈਨਿਓਰ ਦੇ ਅੰਦਰ, ਜਦੋਂ ਕਿ ਕੇਂਦਰ ਦੇ ਵਿੱਚ ਇਹਨਾਂ ਪਾਰਟੀਆਂ ਦੀ ਸਰਕਾਰਾਂ ਸਨ। ਸੋ ਪੰਜਾਬ ਦੇ ਬੱਚਿਆਂ ਨੂੰ ਰੁਜ਼ਗਾਰ ਦੇਣ ਦੇ ਪੱਖ ਤੋਂ ਵੀ ਮੈਂ ਸਮਝਦਾ ਜਿਹੜੀਆਂ ਇੰਡਸਟਰੀ ਨੇ ਕੰਮ ਕਰਨਾ ਸੀ, ਉਹ ਇੰਡਸਟਰੀ ਪੰਜਾਬ ਤੋਂ ਬਾਹਰ ਗਈ, ਇੱਕ ਵੀ ਇੰਡਸਟਰੀ ਡੱਕ ਨਹੀਂ ਸਕੇ। ਉੱਥੋਂ ਦੇ ਰਾਜਾਂ ਨੂੰ ਵਿਸ਼ੇਸ਼ ਦਰਜਾ ਮਿਲਿਆ। ਇਹਨਾਂ ਦੀ ਦਿੱਲੀ 'ਚ ਸਰਕਾਰ ਹੋਣ ਦੇ ਬਾਵਜੂਦ ਸੈਂਟਰ 'ਚ ਪੰਜਾਬ ਦਾ ਉਹ ਵਿਸ਼ੇਸ਼ ਪੈਕੇਜ ਖੋਹ ਕੇ ਗੁਆਂਢੀਆਂ ਰਾਜਾਂ ਨੂੰ ਤਾਂ ਮਿਲ ਗਿਆ, ਪਰ ਪੰਜਾਬ ਦੇ ਬੱਚਿਆਂ ਨੂੰ ਬੇਰੁਜ਼ਗਾਰ ਕਰਨ ਦੇ ਵਿੱਚ ਵੱਡੀ ਭੂਮਿਕਾ ਅਦਾ ਕੀਤੀ। ਇਹਨਾਂ ਦੇ ਰਾਜ ਦੇ ਅੰਦਰ ਹੀ ਪੰਜਾਬ ਦੇ ਵਿੱਚ ਡਰੱਗ ਮਾਫੀਆ ਆਇਆ। ਇਹ ਡਰੱਗ ਮਾਫੀਆ ਕੌਣ ਲੈ ਕੇ ਆਇਆ? ਪੰਜਾਬ ਦੇ ਅੰਦਰ ਬੱਚਾ ਬੱਚਾ ਜਾਣਦਾ ਕਿ ਇਹ ਡਰੱਗ ਮਾਫੀਆ ਨਾਲ ਸਰਕਾਰਾਂ ਦੇ, ਵਿਰੋਧੀ ਪਾਰਟੀ ਦੀ ਸਰਕਾਰਾਂ 'ਚ, ਚਾਹੇ ਉਹ ਬੀਜੇਪੀ ਅਕਾਲੀ ਦਲ ਦੀ ਗਠਬੰਧਨ ਦੀ ਸਰਕਾਰ ਹੋਵੇ, ਚਾਹੇ ਉਹ ਕਾਂਗਰਸੀ ਗਵਰਨਮੈਂਟ ਹੋਵੇ, ਇਹਨਾਂ ਦੇ ਰਾਜ ਦੇ ਅੰਦਰ ਪੰਜਾਬ ਦੇ ਵਿੱਚ ਡਰੱਗ ਮਾਫੀਆ ਆਇਆ। ਸੋ ਤਰ੍ਹਾਂ ਤਰ੍ਹਾਂ ਦਾ ਮਾਫੀਆ ਜਿਹੜਾ ਪੰਜਾਬ ਦੇ ਅੰਦਰ, ਉਹ ਇਹਨਾਂ ਸਰਕਾਰਾਂ ਦੀ ਮਿਹਰਬਾਨੀ ਕਰਕੇ, ਇਹਨਾਂ ਸਰਕਾਰਾਂ ਦੀ ਕਿਰਪਾ ਕਰਕੇ ਆ। ਸੋ ਪੰਜਾਬ ਦੇ ਪਾਣੀਆਂ ਦਾ ਸਵਾਲ ਹੈ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜਿਹੜੀ ਉਹ ਨੱਕੇ ਦੀ ਗੱਲ ਕਰਦੇ ਆ, ਕਿਸਾਨ ਨੱਕੇ ਤੇ ਜਾ ਕੇ ਖੜਦਾ ਆਪਣਾ ਪਾਣੀ ਬਚਾਉਣ ਦੇ ਲਈ, ਉਹ ਜਾ ਕੇ ਨੰਗਲ ਤੇ ਖੜੇ ਆ। ਛੇ ਵਾਰ ਉਹਨਾਂ ਦਿਨਾਂ ਦੇ ਦੌਰਾਨ ਉਹ ਪਾਣੀਆਂ ਦੀ, ਪੰਜਾਬ ਦੇ ਪਾਣੀ ਨੂੰ ਬਚਾਉਣ ਦੇ ਲਈ ਜਿਹੜਾ ਆ ਉਹ ਨੰਗਲ ਡੈਮ ਤੇ ਗਏ ਆ। ਅਫਸੋਸ ਦੀ ਇਸ ਗੱਲ ਆ, ਮੈਂ ਰਾਜਾ ਵੜਿੰਗ ਨੂੰ ਕਹਿਣਾ ਚਾਹੁੰਦਾ, ਕਾਂਗਰਸ ਪਾਰਟੀ ਦੇ ਲੀਡਰਸ਼ਿਪ ਨੂੰ ਕਹਿਣਾ ਚਾਹੁੰਦਾ ਕਿ ਜਦੋਂ ਬੀਬੀਐਮ ਦੇ ਅੰਦਰ ਵੋਟਾਂ ਦਾ ਸਵਾਲ ਆਇਆ ਤੇ ਤੁਹਾਡੇ ਹਿਮਾਚਲ ਦੇ ਮੁੱਖ ਮੰਤਰੀ ਸੁੱਖੂ ਸਾਹਿਬ ਜੀ ਨੇ ਉਹ ਜਿਹੜੇ ਵਿਰੋਧ ਚ ਵੋਟ ਪਾਈ ਹੈ, ਜੇ ਕਾਂਗਰਸ ਪਾਰਟੀ ਦੇ ਉਸ ਮਤਲਬ ਸਾਡੇ ਉਹ ਬੀਬੀਐਮ ਦੇ ਅੰਦਰ ਵੋਟ ਸਾਡੇ ਪੱਖ ਚ ਪਾਈ ਹੁੰਦੀ ਤਾਂ ਘੱਟੋ ਘੱਟ ਸਮਤੋਲ ਬਣਦਾ, ਬੈਲੈਂਸ ਬਣਦਾ। ਅੱਜ ਸਾਨੂੰ ਉੱਥੇ ਇਕੱਲਿਆਂ ਛੱਡ ਦਿੱਤਾ ਕਿਉਂਕਿ ਅਸੀਂ ਤਾਂ ਪੰਜਾਬ ਲਈ ਲੜ ਰਹੇ ਸੀਗੇ। ਇੱਕ ਇਹ ਰਾਜਾ ਵੜਿੰਗ ਦੀ ਜਾਂ ਕਾਂਗਰਸ ਪਾਰਟੀ ਦੀ ਹਿੰਮਤ ਹੈਗੀ ਹੈ ਕਿ ਉਹ ਸੁੱਖੂ ਸਾਹਿਬ ਨੂੰ ਕਹਿਣ, ਤੁਸੀਂ ਪੰਜਾਬ ਨਾਲ ਗੱਦਾਰੀ ਕੀਤੀ ਹੈ, ਤੁਸੀਂ ਪੰਜਾਬ ਦੇ ਹੱਕ 'ਚ ਵੋਟ ਨਹੀਂ ਪਾਈ। ਇੱਕ ਵਾਰ ਨਹੀਂ, ਮੋਦੀ ਸਾਹਿਬ ਪੰਜਾਬ 'ਚ ਆਏ ਔਰ ਸੁਰੱਖਿਆ ਦਾ ਬਹਾਨਾ ਬਣਾ ਕੇ ਪੰਜਾਬ ਤੋਂ ਵਾਪਸ ਚਲੇ ਗਏ, ਜਦੋਂ ਕਿ ਉੱਥੇ ਲੋਕ ਇਕੱਠੇ ਨਹੀਂ ਸਨ ਹੋਏ। ਜੇ ਪੰਜਾਬ ਨੂੰ ਕੁਝ ਦੇਣਾ ਚਾਹੁੰਦੇ ਆ, ਜੇ ਪੰਜਾਬ ਦੇ ਵਾਕਿਆ ਇੰਨੇ ਮਿੱਤਰ ਨੇ, ਆ ਸਾਢੇ ਸੱਤ ਸੌ ਕਿਸਾਨ ਪੰਜਾਬ ਦਾ ਕਿਸਾਨੀ ਅੰਦੋਲਨ ਦੇ ਦੌਰਾਨ ਸ਼ਹੀਦ ਹੋਇਆ, ਉਹਨਾਂ ਪਰਿਵਾਰਾਂ ਦੀ ਬਾਂਹ ਤੱਕ ਨਹੀਂ ਫੜੀ ਗਈ। ਉਹਨਾਂ ਪਰਿਵਾਰਾਂ ਨਾਲ ਵਾਅਦਾ ਕੀਤਾ ਗਿਆ ਸੀ, ਜਿਹੜਾ ਸਮਝੌਤਾ ਹੋਇਆ ਕਿਸਾਨਾਂ ਦੀ ਕੋਆਰਡੀਨੇਸ਼ਨ ਦੇ ਨਾਲ ਸਰਕਾਰ ਦਾ, ਉਹਦੇ 'ਚ ਵਾਅਦਾ ਕੀਤਾ ਗਿਆ ਸੀਗਾ ਅਸੀਂ ਐਮਐਸਪੀ ਦੇਵਾਂਗੇ। ਉਹਦੇ 'ਚ ਵਾਅਦਾ ਕੀਤਾ ਗਿਆ ਸੀਗਾ ਅਸੀਂ ਲੋਨ ਮਾਫੀ ਬਾਰੇ ਜਿਹੜੀ ਆ ਉਹ ਫੈਸਲਾ ਕਰਾਂਗੇ। ਉਹ ਸਾਰੇ ਸਵਾਲ ਜਿਹੜੇ ਧਰੇ ਧਰਾਏ ਰਹੇ ਆ, ਜਿਹੜੇ ਪੰਜਾਬ ਦੇ ਮੈਂ ਸਮਝਦਾ ਅੱਜ ਵੀ ਜ਼ਖਮਾਂ ਦੇ ਉੱਤੇ ਲੂਣ ਛਿੜਕਣ ਦਾ ਕੰਮ ਕਰਦੇ ਆ। ਇੱਕ ਨਹੀਂ, ਅਨੇਕਾਂ ਮੁੱਦਿਆਂ ਦੇ ਉੱਤੇ ਪੰਜਾਬ ਦੇ ਅੰਦਰ ਅਕਾਲੀ ਬੀਜੇਪੀ ਦੀ ਸਰਕਾਰ ਪੰਜਾਬ 'ਚ ਰਹੀ ਹੈ, ਸੈਂਟਰ 'ਚ ਬੀਜੇਪੀ ਦੀ ਸਰਕਾਰ ਰਹੀ ਹੈ, ਹਰਿਆਣਾ ਪੰਜਾਬ 'ਚ ਕਾਂਗਰਸ ਦੀ ਸਰਕਾਰ ਰਹੀ ਹੈ, ਸੈਂਟਰ 'ਚ ਕਾਂਗਰਸ ਸਰਕਾਰ ਰਹੀ ਹੈ। ਪੰਜਾਬ ਦੀ ਕੈਪੀਟਲ ਅਜੇ ਤੱਕ ਡਿਸਾਈਡ ਨਹੀਂ ਹੋਈ, ਜਿਹੜਾ ਚੰਡੀਗੜ੍ਹ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣਿਆ, ਅਜੇ ਤੱਕ ਉਹ ਪੰਜਾਬ ਦੇ ਹਵਾਲੇ ਨਹੀਂ ਕੀਤਾ ਗਿਆ। ਇੱਕ ਨਹੀਂ, ਅਨੇਕਾਂ ਮੁੱਦਿਆਂ ਦੇ ਉੱਤੇ, ਅਨੇਕਾਂ ਮੌਕਿਆਂ ਦੇ ਉੱਤੇ ਪੰਜਾਬ ਦੇ ਲੋਕਾਂ ਦੇ ਨਾਲ ਜਿਹੜਾ ਵਿਸ਼ਵਾਸਘਾਤ ਕੀਤਾ, ਪਿੱਠ ਕੀਤੀ ਇਹਨਾਂ ਰਵਾਇਤੀ ਪਾਰਟੀਆਂ ਨੇ। ਸੋ ਅਸੀਂ ਕਹਿਣਾ ਇਹ ਚਾਹੁੰਦੇ ਹਾਂ ਕਿ ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਔਰ ਸ੍ਰੀ ਅਰਵਿੰਦ ਕੇਜਰੀਵਾਲ ਦੀ ਅਗਵਾਈ ਦੇ ਅੰਦਰ ਪੰਜਾਬ ਦੀ ਉੱਨਤੀ ਦੇ ਲਈ, ਪੰਜਾਬ ਦੀ ਤਰੱਕੀ ਦੇ ਲਈ, ਪੰਜਾਬੀ ਲੋਕਾਂ ਦੇ ਭਾਈਚਾਰੇ ਲਈ ਦਿਨ ਰਾਤ ਕੰਮ ਕਰ ਰਿਹਾ। ਔਰ ਅੱਜ ਕੱਲ੍ਹ ਹੀ ਤੁਸੀਂ ਦੇਖਿਆ ਸਤੱਤਰ ਕਰੋੜ ਰੁਪਏ ਦੀ ਲਾਗਤ ਦੇ ਨਾਲ ਜਿਹੜਾ ਅ, ਅ, ਅੱਜ ਅ, ਜਲੰਧਰ ਦੇ ਅੰਦਰ ਜਿਹੜੇ ਆ ਸਪੋਰਟਸ ਹੱਬ ਬਣਾਈ ਆ। ਵੱਡੇ ਤੇ ਇਤਿਹਾਸਕ ਫੈਸਲੇ ਪੰਜਾਬ ਦੇ ਅ, ਲੋਕਾਂ ਦੇ ਜੀਵਨ ਪੱਧਰ ਨੂੰ ਉੱਪਰ ਚੁੱਕਣ ਲਈ ਕੀਤੇ ਜਾ ਰਹੇ ਆ। ਅੱਜ ਲੁਧਿਆਣੇ ਦੇ ਅੰਦਰ ਜਵਾਬ ਦੇਣ ਮਾਨ ਸਾਹਿਬ ਦੀ ਸਰਕਾਰ ਨੇ ਤਲੀ ਤੇ ਸਰ੍ਹੋਂ ਜਮਾ ਕੇ ਦੱਸਿਆ, ਅੱਜ ਪੰਜਾਬ ਦੇ ਅੰਦਰ ਜਿਹੜਾ ਸਭ ਨੂੰ ਛੇ ਸੌ ਯੂਨਿਟ ਬਿਜਲੀ ਦਾ ਅ, ਜਿਹੜਾ ਮਾਫੀ ਮਿਲ ਰਹੀ ਆ। ਪਹਿਲੋਂ ਮਿਲਦੀ ਸੀ ਕਿ ਕੇਵਲ ਐਸਸੀ ਔਰ ਬੀਸੀ ਪਰਿਵਾਰਾਂ ਨੂੰ, ਜਨਰਲ ਕਾਸਟ ਨੂੰ। ਪਹਿਲੀ ਵਾਰ ਪੰਜਾਬ ਦੇ ਇਤਿਹਾਸ ਦੇ ਅੰਦਰ ਹਿਸਟੋਰੀਕਲ ਫੈਸਲਾ ਆ ਜਿਹਦੇ ਨਾਲ ਪਚਾਸੀ ਪਰਸੈਂਟ ਲੋਕਾਂ ਦਾ ਬਿਜਲੀ ਬਿੱਲ ਮਾਫ ਆ ਰਿਹਾ। ਛਪੰਜਾ ਹਜ਼ਾਰ ਨੌਕਰੀਆਂ ਪੰਜਾਬ ਦੇ ਬੱਚਿਆਂ ਦੀ ਝੋਲੀ 'ਚ ਪਈਆਂ ਨੇ, ਉਹ ਵੀ ਮੈਰਿਟ ਤੇ, ਕੋਈ ਪੈਸਾ ਨਹੀਂ ਲੱਗਿਆ, ਕੋਈ ਸਿਫਾਰਸ਼ ਨਹੀਂ ਲੱਗੀ, ਕਿਸੇ ਤਰ੍ਹਾਂ ਦਾ ਵੀ ਕੋਈ ਵੈਂਡੇਟਾ ਜਿਹੜਾ ਆ ਡਿਵੈਲਪਮੈਂਟ ਦੇ ਪੱਖ ਤੋਂ, ਤਰੱਕੀ ਦੇ ਪੱਖ ਤੋਂ ਪੰਜਾਬ ਦੇ ਅੰਦਰ ਨਹੀਂ ਕੀਤਾ ਜਾ ਰਿਹਾ। ਔਰ ਪੰਜਾਬ ਦੇ ਅੰਦਰ ਖਾਸ ਕਰਕੇ ਜਦੋਂ ਆਪਾਂ ਡਰੱਗਸ ਦੀ ਗੱਲ ਕਰਦੇ ਹਾਂ, ਇਹ ਜਵਾਬ ਦੇਣਾ ਚਾਹੀਦਾ ਅੱਜ ਬੀਜੇਪੀ ਅਕਾਲੀ ਦਲ ਦੇ ਲੀਡਰਾਂ ਨੂੰ, ਕਾਂਗਰਸ ਦੇ ਲੀਡਰਾਂ ਨੂੰ, ਪੰਜਾਬ ਦੇ ਬੱਚਿਆਂ ਨੂੰ ਤਬਾਹੀ ਵਾਲੇ ਪਾਸੇ ਖੜਨ ਦੇ ਲਈ ਤੁਸੀਂ ਤੁਹਾਡੇ ਰਾਜ ਦੇ ਵਿੱਚ ਪੰਜਾਬ 'ਚ ਚਿੱਟਾ ਆਇਆ, ਹੈਰੋਇਨ ਆਈ, ਤਰ੍ਹਾਂ ਤਰ੍ਹਾਂ ਦੇ ਜਿਹੜੇ ਸਿੰਥੈਟਿਕ ਨਸ਼ੇ ਆਏ ਪੰਜਾਬ ਦੇ ਅੰਦਰ। ਇਤਿਹਾਸ ਦੇ ਅੰਦਰ ਕੰਧ ਤੇ ਲਿਖਿਆ ਗਿਆ, ਜਦੋਂ ਕਦੀ ਚਰਚਾ ਹੋਏਗੀ, ਇੱਕ ਪਾਸੇ ਇਹਨਾਂ ਰਵਾਇਤੀ ਪਾਰਟੀਆਂ ਦੀ ਚਰਚਾ ਹੋਏਗੀ ਜਿਹੜੀਆਂ ਅ, ਪੰਜਾਬ ਦੇ ਵਿੱਚ ਡਰੱਗਸ ਲੈ ਕੇ ਆਏ ਆ, ਇੱਕ ਪਾਸੇ ਅੱਜ ਦੇ ਲੋਕਾਂ ਦੀ ਚਰਚਾ ਹੋਏਗੀ, ਭਗਵੰਤ ਮਾਨ ਦੀ ਸਰਕਾਰ ਦੀ ਚਰਚਾ ਹੋਏਗੀ। ਸੋਲਾਂ ਹਜ਼ਾਰ ਦੇ ਕਰੀਬ ਜਿਹੜਾ ਪੰਜਾਬ ਦਾ ਨਸ਼ਾ ਤਸਕਰ ਹੈ, ਉਹਨੂੰ ਕਿਹਾ ਵੀ ਤੁਸੀਂ ਪਿੰਡਾਂ 'ਚ ਰਹਿਣ ਦੇ ਕਾਬਿਲ ਨਹੀਂ, ਤੁਸੀਂ ਮੁਹੱਲਿਆਂ 'ਚ ਰਹਿਣ ਦੇ ਕਾਬਿਲ ਨਹੀਂ, ਤੁਸੀਂ ਪੰਜਾਬ ਦੀ ਜਵਾਨੀ ਨੂੰ ਤਬਾਹ ਕੀਤਾ। ਅੱਜ ਉਹ ਸਲਾਖਾਂ ਦੇ ਪਿੱਛੇ ਪੰਜਾਬ ਦੇ ਅੰਦਰ ਸੁੱਟੇ ਆ। ਉਹਨਾਂ ਨੇ ਜਿਹੜੀ ਪਾਪ ਦੀ ਕਮਾਈ ਨਾਲ ਆਪ ਦੇ ਘਰ ਬਣਾਏ ਆ, ਉਹਨਾਂ ਘਰਾਂ ਦੇ ਉੱਤੇ ਜਿਹੜੇ ਆ ਉਹ ਪੀਲਾ ਪੰਜਾ ਚੱਲ ਰਿਹਾ। ਸੋ ਮੇਰੇ ਕਹਿਣ ਤੋਂ ਭਾਵ ਇਹ ਆ ਕਿ ਪੰਜਾਬ ਦੇ ਅ, ਜਿਹੜਾ ਪੰਜਾਬ ਦੇਸ਼ ਦੀ ਏਕਤਾ ਅਖੰਡਤਾ ਦੀ ਲੜਾਈ ਪੰਜਾਬ ਨੇ ਲੜੀ, ਅੱਤਵਾਦ ਦਾ ਸਮਾਂ ਪੰਜਾਬ ਨੇ ਹਟਾਇਆ, ਛੱਬੀ ਹਜ਼ਾਰ ਬੰਦਾ ਪੰਜਾਬ ਦੇ ਵਿੱਚ ਜਿਹੜਾ ਸਾਡਾ ਪੰਜਾਬ ਦਾ ਉਸ ਸਮੇਂ ਦੌਰਾਨ ਜਿਹੜਾ ਗਿਆ, ਛੱਬੀ ਹਜ਼ਾਰ ਬੰਦੇ ਦੀ ਮੌਤ ਹੋਈ, ਲੇਕਿਨ ਉਸ ਸਮੇਂ ਉਹ ਲੜਾਈ ਪੰਜਾਬ ਨੇ ਦੇਸ਼ ਦੀ ਏਕਤਾ ਅਖੰਡਤਾ ਦੀ ਲੜਾਈ ਲੜੀ, ਉਹ ਵੀ ਜਿਹੜਾ ਕਰਜ਼ਾ ਪੰਜਾਬ ਦੇ ਸਿਰਾਂ ਸਟੈਂਡ ਕਰਦਾ ਹੈ। ਕਿੱਥੇ ਤੁਸੀਂ ਪੰਜਾਬ ਦੇ ਨਾਲ ਅ, ਜਿਹੜਾ ਇਨਸਾਫ ਕੀਤਾ, ਕਿੱਥੇ ਪੰਜਾਬ ਦੇ ਨਾਲ ਤੁਸੀਂ ਜਿਹੜੀ ਆ ਅ, ਮਤਲਬ ਜਿਹੜੀ ਪੰਜਾਬ ਦੇ ਲੋਕਾਂ ਦੇ ਪੱਖ 'ਚ ਖੜੇ ਹੋ? ਇਹ ਜਵਾਬ ਅੱਜ ਕੱਲਾ ਲੁਧਿਆਣਾ ਵੈਸਟ ਦੇ ਲੋਕ ਨਹੀਂ ਮੰਗਦੇ, ਇਹ ਸਾਰਾ ਪੰਜਾਬ ਅੱਜ ਮੰਗਦਾ। ਪੰਜਾਬ ਦੁਬਾਰਾ ਲੀਹ ਤੇ ਆ ਰਿਹਾ। ਤੁਸੀਂ ਲੀਹੋਂ ਲੱਥਾ ਪੰਜਾਬ ਵਿਰਾਸਤ ਛੱਡ ਕੇ ਗਏ ਸੀਗੇ, ਅੱਜ ਉਹ ਪੰਜਾਬ ਲੀਹ ਤੇ ਆ ਰਿਹਾ। ਅੱਜ ਜਿਉਂਦਾ ਜਾਗਦਾ ਪੰਜਾਬ, ਰੰਗਲਾ ਪੰਜਾਬ ਬਣਾਉਣ ਵਾਲੇ ਪਾਸੇ ਜਿਹੜਾ ਮਾਨਯੋਗ ਮੁੱਖ ਮੰਤਰੀ ਜੀ ਨੇ ਜਿਹੜਾ ਫੈਸਲਾ ਕੀਤਾ, ਅੱਜ ਉਹ ਫੈਸਲੇ ਡਿਲੀਵਰ ਹੋ ਰਿਹਾ ਥੱਲੇ। ਅੱਜ ਉਹਨਾਂ ਫੈਸਲਿਆਂ ਦਾ ਲੋਕ ਦੇ ਥਾਂ ਥਾਂ ਦੇ ਉੱਤੇ welcome ਕਰ ਰਹੇ ਆ। ਪੰਜਾਬ ਦੀਆਂ ਟੇਲਾਂ ਦੇ ਅੰਦਰ, ਪੰਜਾਬ ਦੀਆਂ ਕੱਸੀਆਂ ਨਾਲਿਆਂ ਦੇ ਅੰਦਰ, ਮੋਘਿਆਂ ਦੇ ਅੰਦਰ ਪਿਛਲੇ ਤੀਹ ਤੀਹ ਪੈਂਤੀ ਪੈਂਤੀ ਸਾਲ ਤੋਂ ਜਿਹੜੇ ਕਿਸਾਨਾਂ ਦੀ ਧਰੋਹਰ ਨੇ ਆ ਮੋਘੇ ਆ ਨਾਲੇ, ਉਹ ਸੁੱਕੇ ਸਨ, ਉੱਥੇ ਪਾਣੀ ਨਹੀਂ ਸੀ ਜਾ ਰਿਹਾ। ਅੱਜ ਉਹ ਪੱਚੀ ਪਰਸੈਂਟ ਪਾਣੀ ਜਿਹੜਾ ਇਹਨਾਂ ਦੀਆਂ ਸਰਕਾਰਾਂ ਵੇਲੇ ਨਹਿਰੀ ਪਾਣੀ ਯੂਜ਼ ਹੁੰਦਾ ਸੀ, ਅੱਜ ਉਹ ਪੱਚੀ ਤੋਂ ਛੜੱਪਾ ਮਾਰ ਕੇ ਸੱਠ ਪਰਸੈਂਟ ਚਲਾ ਗਿਆ। ਆਉਣ ਵਾਲੇ ਸਮੇਂ 'ਚ ਨੱਬੇ ਪਰਸੈਂਟ ਪੰਜਾਬ ਦੇ ਖੇਤਾਂ ਨੂੰ ਨਹਿਰੀ ਪਾਣੀ ਦੇਣ ਦਾ ਸਰਕਾਰ ਦਾ ਟੀਚਾ ਆ। ਸੋ ਇਸ ਕਰਕੇ ਮੈਂ ਇਹਨਾਂ ਪਾਰਟੀ ਨੂੰ ਜ਼ਰੂਰ ਇਹ ਗੱਲ ਕਹਿਣੀ ਚਾਹੁੰਦਾ ਕਿ ਰਾਜਨੀਤਿਕ ਫੀਲਡ ਦੇ ਅੰਦਰ ਉਹ ਮਰਿਆਦਿਤ ਗੱਲਾਂ, ਉਹ ਜ਼ਰੂਰੀ ਗੱਲਾਂ ਲੋਕਾਂ ਦੇ ਨਾਲ ਜ਼ਰੂਰ ਕਰੋ। ਇਹ ਰਾਜਨੀਤੀ ਲਈ ਵੀ ਮੈਂ ਸਮਝਦਾ ਸ਼ੁਭ ਸ਼ਗਨ ਹੈ ਤੇ ਰਾਜਨੀਤੀ ਦੇ ਮਤਲਬ ਜਿਹੜੇ ਮਿਆਰ ਨੇ, ਇਹ ਉਹਨਾਂ ਦੇ ਵੀ ਮੈਂ ਸਮਝਦਾ ਵੀ ਪਿੱਲਰ ਹੈਗੇ ਆ। ਗੈਰ ਜ਼ਰੂਰੀ ਮੁੱਦੇ ਜਿਹੜੇ ਆ ਲੁਧਿਆਣਾ ਵੈਸਟ ਦੇ ਲੋਕਾਂ ਦੇ ਸਿਰ ਨਹੀਂ ਚੜ੍ਹਨੇ, ਨਾ ਪੰਜਾਬ ਦੇ ਲੋਕਾਂ ਦੇ ਸਿਰ ਚੜ੍ਹਨੇ ਆ। ਸੋ ਜੇ ਤੁਸੀਂ ਪੰਜਾਬ ਦੇ ਮਿੱਤਰ ਹੋ ਤੇ ਪੰਜਾਬ ਦੇ ਕਿਸਾਨਾਂ ਦੇ ਨਾਲ ਜਿਹੜੇ ਵਾਅਦੇ ਕੀਤੇ ਸਨ ਉਸ ਵੇਲੇ ਮੋਦੀ ਸਾਹਿਬ ਨੇ ਸਾਂਝੀ ਕੋਆਰਡੀਨੇਸ਼ਨ ਕਿਸਾਨਾਂ ਦੇ ਵਿੱਚ, ਉਹ ਵਾਅਦੇ ਲਾਗੂ ਕਰਾਓ। ਉਹ ਤੁਸੀਂ ਪੰਜਾਬ ਦੇ ਜੇ ਮਿੱਤਰ ਹੋ ਤੇ ਪੰਜਾਬ ਦਾ ਜਿਹੜਾ ਜਿਹੜਾ ਵਿਸ਼ੇਸ਼ ਪੈਕੇਜ ਤੁਸੀਂ ਹਰਿਆਣੇ, ਹਿਮਾਚਲ ਔਰ ਜੇ ਕੇ ਨੂੰ ਦਿੱਤਾ ਇੰਡਸਟਰੀ ਨੂੰ, ਉਹ ਪੰਜਾਬ ਨੂੰ ਵੀ ਦਿਓ। ਪੰਜਾਬ ਵੀ ਇਸ ਦੇਸ਼ ਦਾ ਸੂਬਾ, ਪੰਜਾਬ ਵੀ ਇਸ ਦੇਸ਼ ਦਾ ਪਾਰਟ ਹੈਗਾ। ਸੋ ਮੈਂ ਜ਼ਰੂਰ ਇਹ ਬੇਨਤੀ ਕਰੂੰਗਾ ਕਿ ਅੱਜ ਪੰਜਾਬ ਦੇ ਅੰਦਰ ਬਿਜਲੀ ਦੀ ਗੱਲ, ਕਿਉਂਕਿ ਅਸਲ ਮੁੱਦੇ ਤਾਂ ਉਹਨਾਂ ਕੋਲ ਹੈ ਹੀ ਨਹੀਂ, ਅਸਲ ਮੁੱਦੇ ਤਾਂ ਉਹਨਾਂ ਕੋਲ ਹੈ ਹੀ ਨਹੀਂ। ਇਹ ਕਹਿੰਦੇ ਆ ਦਿੱਲੀ ਵਾਲੇ ਪੰਜਾਬ ਚਲਾ ਰਹੇ ਆ। ਆ ਪਿਛਲੇ ਦਿਨਾਂ ਦੇ ਦੌਰਾਨ ਰਾਜਾ ਵੜਿੰਗ ਜੀ ਨੇ ਆਪ ਹੀ ਕਿਹਾ, ਜਦੋਂ ਤੁਸੀਂ ਪੁੱਛਿਆ ਤੁਹਾਡੇ ਵਰਗੇ ਸਾਥੀਆਂ ਨੇ ਵੀ ਆ ਤੁਹਾਡੀ ਸਟਾਰ ਪ੍ਰਚਾਰਕਾਂ ਦੀ ਲਿਸਟ ਆਈ ਆ, ਤੇ ਰਾਜਾ ਜੀ ਨੇ ਕਿਹਾ ਵੀ ਲਿਸਟ ਸੈਂਟਰ ਲੀਡਰਸ਼ਿਪ ਨੇ ਬਣਾਈ ਹੈ, ਸਾਨੂੰ ਨਹੀਂ ਪਤਾ। ਤੇ ਇਹਦਾ ਮਤਲਬ ਇਹ ਹੁੰਦਾ ਵੀ ਉਹ ਦਿੱਲੀ ਤੋਂ ਚੱਲਦੀ ਹੈ ਉਹਨਾਂ ਦੀ ਪਾਰਟੀ। ਮੈਂ ਇਸ ਗੱਲ ਦੇ ਵਿਰੋਧ 'ਚ ਨਹੀਂ ਆ। ਹਰ ਪਾਰਟੀ ਜਿਹੜੀ ਸੈਂਟਰਲਾਈਜ਼ਡ ਪਾਰਟੀ ਹੈ, ਸੈਂਟਰਲਾਈਜ਼ਡ ਉਹਦਾ ਡਿਸੀਜਨ ਹੁੰਦਾ। ਸਾਡੇ ਕੌਮੀ ਕਨਵੀਨਰ ਨੇ, ਸਾਡੀ ਨੈਸ਼ਨਲ ਕੌਂਸਲ ਹੈ, ਅਸੀਂ ਦੇਸ਼ ਦੇ ਅੰਦਰ ਨੈਸ਼ਨਲ ਪਾਰਟੀ ਹੈ। ਸੋ ਦੇਸ਼ ਦੇ ਮੁੱਦਿਆਂ ਨੂੰ ਲੈ ਕੇ, ਚਾਹੇ ਉਹ ਪੰਜਾਬ ਦੇ ਮੁੱਦੇ ਹੈ, ਚਾਹੇ ਹਰਿਆਣੇ ਦੇ ਮੁੱਦੇ ਹੈ, ਚਾਹੇ ਦਿੱਲੀ ਦੇ ਮੁੱਦੇ ਹੈ, ਜਿਹੜੇ <clears throat> ਮਤਲਬ ਉਹਨਾਂ ਦੇ ਉੱਤੇ ਚਰਚਾ ਹੁੰਦੀ ਹੈ। ਸੋ ਮੈਂ ਇਹ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਆਪਣੇ ਇਹਨਾਂ ਸਿਆਸੀ ਦੋਸਤਾਂ ਨੂੰ ਜ਼ਰੂਰ ਇਹ ਬੇਨਤੀ ਕਰਾਂਗਾ ਕਿ ਪੰਜਾਬ ਉਸ ਸਮੇਂ ਦੀ ਉਡੀਕ ਕਰ ਰਿਹਾ ਜਿਸ ਸਮੇਂ ਨੂੰ ਪੰਜਾਬੀਆਂ ਨੇ ਲੰਬਾ ਸਮਾਂ, ਸਮਝਦਾ ਮੈਂ ਕਿ ਪਿਛਲੇ ਤੁਹਾਡੇ ਰਾਜ ਦੇ ਦੌਰਾਨ ਬਰਬਾਦੀ ਦਾ ਗੁਜ਼ਾਰਿਆ। ਅੱਜ ਪੰਜਾਬੀਆਂ ਦੇ ਆਰਥਿਕ ਮਸਲੇ, ਸੋਸ਼ਲ ਮਸਲੇ, ਸੱਭਿਆਚਾਰਕ ਮਸਲਿਆਂ ਦੇ ਹੱਲ ਹੋ ਰਹੇ ਆ ਤੇ ਅੱਜ ਪੰਜਾਬ ਦੇ ਲੋਕ ਉਹ ਭਗਵੰਤ ਮਾਨ ਜੀ ਦੀ ਸਰਕਾਰ ਨੂੰ ਐਪਰੀਸ਼ੀਏਟ ਵੀ ਕਰ ਰਹੇ ਆ। ਤੁਸੀਂ ਵੀ ਅਸਲ ਮੁੱਦੇ ਲੈ ਕੇ ਲੋਕਾਂ 'ਚ ਜਾਓ, ਮੇਰੀ ਤੁਹਾਨੂੰ ਇਹ ਬੇਨਤੀ।